ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਾਰਾਂ ਅਸੂ ਸ਼ਹਿਨਸ਼ਾਹੀ ਸੰਮਤ ਅੱਠ, ਇੰਗਲੈਂਡ ਸਾਊਥ ਲੰਡਨ ਸੱਤ, ਬਰੇਬੋਰਨ ਗਰੋਬ ਪੈਕਮ ਪਿਆਰੇ ਲਾਲ ਦੇ ਗ੍ਰਹਿ। ਸਤਿਗੁਰ ਸ਼ਬਦ ਕਹੇ ਮੇਰੇ ਪੁਰਖ ਅਕਾਲ ਦਾਤਾ, ਦੀਨ ਦਿਆਲ ਦਇਆਵਾਨ ਤੇਰੀ ਸਰਨਾਈਆ। ਜਨ ਭਗਤਾਂ ਆਪਣੇ ਨਾਮ ਦੀ ਬਖਸ਼ ਅਗੰਮੀ ਦਾਤਾ, ਸੌਗਾਤ ਧੁਰ ਦੀ ਝੋਲੀ ਪਾਈਆ। ਜਿਨ੍ਹਾਂ ਚਾਰ ਜੁਗ ਦੀਆਂ ਛੱਡੀਆਂ ਜਮਾਤਾਂ, ਸ਼ਰਾ ਦੀਨ ਦੁਨੀ ਤਜਾਈਆ। ਕਲਯੁਗ ਮਿਟਾ ਦੇ ਅੰਧੇਰੀਆਂ ਰਾਤਾਂ, ਭਿੰਨੜੀ ਰੈਣ ਆਪਣੇ ਰੰਗ ਰੰਗਾਈਆ। ਜਨ ਭਗਤਾਂ ਇੱਥੇ ਉੱਥੇ ਬਣ ਪਿਤਾ ਮਾਤਾ, ਦੋ ਜਹਾਨ ਹੋਣਾ ਆਪ ਸਹਾਈਆ। ਹਰ ਜਨ ਦਾ ਦਰ ਤੇਰੇ ਰਹੇ ਨਾ ਕੋਈ ਨਿਰਾਸਾ, ਆਸਾ ਸਭ ਦੀ ਪੂਰ ਕਰਾਈਆ। ਸੱਚ ਪ੍ਰੀਤੀ ਚਰਨ ਕਵਲ ਬਖਸ਼ ਪਰਵਾਸਾ, ਭਾਂਡਾ ਭਰਮ ਭਉ ਭਨਾਈਆ। ਹਰ ਘਟ ਅੰਦਰ ਤੇਰਾ ਵਾਸਾ, ਵਾਸਤਾ ਆਪਣੇ ਨਾਲ ਰਖਾਈਆ। ਤੂੰ ਆਦਿ ਪੁਰਖ ਜੋਤੀ ਜਾਤਾ, ਜਾਗਰਤ ਜੋਤ ਕਰ ਰੁਸ਼ਨਾਈਆ। ਸੱਚ ਦਵਾਰ ਤੇਰੇ ਨਾਮ ਦੀ ਪਾਏ ਰਾਸਾ, ਕਾਇਆ ਮੰਡਲ ਮੰਡਪ ਦੇਣਾ ਸੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਮੇਲਾ ਲੈਣਾ ਮਿਲਾਈਆ। ਸਤਿਗੁਰ ਸ਼ਬਦ ਕਹੇ ਪ੍ਰਭ ਵੇਖ ਆਪਣੇ ਭਗਤ ਸੁਹੇਲੇ ਗੁਰਮੁਖ ਲਾਲ, ਲਾਲ ਲਾਲਨ ਰੰਗ ਰੰਗਾਈਆ। ਕਲਯੁਗ ਅੰਤਮ ਕਰ ਸੰਭਾਲ ਸੰਭਲ ਆਪਣੀ ਗੋਦ ਟਿਕਾਈਆ। ਜਗਤ ਮਾਇਆ ਤੋੜ ਜੰਜਾਲ, ਤ੍ਰੈ ਗੁਣ ਲੇਖਾ ਰਹੇ ਨ ਰਾਈਆ। ਮਾਨਸ ਜਨਮ ਦੀ ਲੇਖੇ ਪਾ ਘਾਲ, ਚੁਰਾਸੀ ਫਾਸੀ ਰਹੇ ਨ ਰਾਈਆ। ਮੇਰੀ ਇੱਕ ਬੇਨੰਤੀ ਇੱਕ ਸਵਾਲ, ਸਵਾਲੀ ਹੋ ਕੇ ਮੰਗ ਮੰਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਰੰਗ ਦੇਣਾ ਚੜਾਈਆ। ਸਤਿਗੁਰ ਸ਼ਬਦ ਕਹੇ ਪੁਰਖ ਅਕਾਲ ਤੇਰਾ ਨੂਰ ਨੂਰਾਨਾ, ਨੂਰ ਅਗੰਮੀ ਚੰਦਨ, ਚੰਦ ਸਿਤਾਰ ਸਾਰੇ ਸੀਸ ਨਿਵਾਈਆ। ਤੇਰਾ ਖੇਲ ਪੁਰੀ ਲੋ ਆਕਾਸ਼ ਪਤਾਲ ਬ੍ਰਹਮੰਡਣ, ਬ੍ਰਹਮੰਡ ਖੰਡ ਤੇਰਾ ਰਾਹ ਤਕਾਈਆ। ਤੇਰਾ ਨੂਰ ਜ਼ਹੂਰ ਜੇਰਜ ਅੰਡਨ, ਉਤਭੁਜ ਸੇਤਜ ਤੇਰੀ ਵੰਡ ਵੰਡਾਈਆ।
ਵਿਸ਼ਨ ਬ੍ਰਹਮਾ ਸ਼ਿਵ ਤੇਰੇ ਵਿਸ਼ਨ ਬ੍ਰਹਮਾ ਸ਼ਿਵ ਦਰ ਤੇਰੇ ਮੰਗਣ। ਅਵਤਾਰ ਪੈਗੰਬਰ ਗੁਰ ਬੈਠੇ ਝੋਲੀਆਂ ਡਾਹੀਆ। ਤੂੰ ਸਾਹਿਬ ਸੁਲਤਾਨਾ ਨੌਜਵਾਨਾ ਮਰਦ ਮਰਦਾਨਾ ਸ੍ਰੀ ਭਗਵਾਨਾ ਵਾਲੀ ਦੋ ਜਹਾਨਨ। ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਇੱਕ ਅਖਵਾਈਆ। ਸੱਚ ਸੱਚ ਸੱਤ ਸੱਚ ਸੱਚ ਪ੍ਰੀਤੀ ਦੇ ਦੇ ਆਤਮ ਪਰਮਾਤਮ ਅਨੰਦਨ, ਆਨੰਦ ਆਨੰਦ ਵਿੱਚੋਂ ਪ੍ਰਗਟਾਈਆ। ਮੇਰੇ ਮਹਿਬੂਬਾ ਜਨ ਭਗਤਾਂ ਟੁੱਟੀਆਂ ਆਇਓ ਗੰਢਣ, ਗੰਢ ਧੁਰ ਦਾ ਨਾਮ ਰਖਾਈਆ। ਹਰ ਜਨ ਆਪਣੇ ਰੰਗ ਰੰਗਾਉਣੇ ਜਿਉ ਬੈਠੇ ਵਿੱਚ ਲੰਡਨ। ਹਰ ਜਨ ਆਪਣੇ ਰੰਗ ਰੰਗਾਉਣੇ ਜੋ ਬੈਠੇ ਵਿੱਚ ਲੰਡਨ, ਲੈਂਡ ਇੰਗਲੈਂਡ ਦੇਣੀ ਸੁਹਾਈਆ। ਤੂੰ ਆਦਿ ਪੁਰਖ ਸੁਆਮੀ ਆਦਿ ਨਿਰੰਜਣ, ਨਿਰੰਜਣ ਤੇਰਾ ਨੂਰ ਨਜ਼ਰੀ ਆਈਆ। ਤੂੰ ਆਦਿ ਪੁਰਖ ਸੁਆਮੀ ਆਦਿ ਨਿਰੰਜਣ, ਨਿਰੰਜਣ ਤੇਰਾ ਨੂਰ ਨਜ਼ਰੀ ਆਈਆ। ਮਸਤਕ ਧੂੜੀ ਖਾਕ ਰਮਾ ਦੇ ਚੰਦਨ, ਦੁਰਮਤ ਮੈਲ ਮੈਲ ਧਵਾਈਆ। ਗਰੀਬ ਨਿਮਾਣੇ ਆਤਮ ਧਾਰ ਲਗਾਉਣੇ ਆਪਣੇ ਰੰਗਣ, ਗਰੀਬ ਨਿਮਾਣੇ ਆਤਮ ਧਾਰ ਲਗਾਉਣੇ ਆਪਣੇ ਅੰਗਣ, ਅੰਗੀਕਾਰ ਆਪ ਅਖਵਾਈਆ। ਤੂੰ ਆਦਿ ਜੁਗਾਦਿ ਜੁਗ ਚੌਕੜੀ ਸਦਾ ਬਖਸ਼ੰਦਨ ਬਖਸ਼ਣ ਹਾਰ ਤੇਰੀ ਸਰਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ ਦੇਣਾ ਸਾਚਾ ਵਰ, ਸੱਚ ਦਾ ਮੇਲਾ ਲੈਣਾ ਮਿਲਾਈਆ। ਸਤਿਗੁਰ ਸ਼ਬਦ ਕਹੇ ਪ੍ਰਭੂ ਜਨ ਭਗਤਾਂ ਉੱਪਰ ਕਰ ਮਿਹਰਬਾਨੀ, ਮਿਹਰਬਾਨ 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 ਮਿਹਰ ਨਜ਼ਰ ਉਠਾਈਆ। ਸੱਚ ਪ੍ਰੇਮ ਦੀ ਦੇ ਨਿਸ਼ਾਨੀ, ਨਿਸ਼ਾਨਾ ਅਣਿਆਲਾ ਨਾਮ ਵਾਲਾ ਲਗਾਈਆ। ਤੂੰ ਆਤਮ ਬ੍ਰਹਮ ਦਾ ਬ੍ਰਹਮ ਗਿਆਨੀ, ਪਾਰ ਬ੍ਰਹਮ ਪਰਦਾ ਦੇਣਾ ਉਠਾਈਆ। ਗੁਰਮੁਖਾਂ ਲੇਖਾ ਮੁਕਾ ਦੇ ਚਾਰੇ ਖਾਣੀ, ਅੰਡਜ ਜੇਰਜ ਉਤਭੁਜ ਸੇਤਜ ਲੇਖਾ ਰਹੇ ਨ ਰਾਈਆ। ਧੁਰ ਦੀ ਮੰਜ਼ਲ ਦਸ ਨੂਰਾਨੀ, ਆਤਮ ਪਰਮਾਤਮ ਮੇਲਾ ਹੋਵੇ ਸਹਿਜ ਸੁਭਾਈਆ। ਆਦਿ ਪੁਰਖ ਅਪਰੰਪਰ ਸੁਆਮੀ ਘਟ ਜਾਣ ਜਾਣੀ, ਜਾਣਨ ਹਾਰ ਤੇਰੀ ਵਡਿਆਈਆ। ਅੰਮ੍ਰਿਤ ਰਸ ਨਿਝਰ ਝਰਨਾ ਬੂੰਦ ਸਵੰਤੀ ਦੇ ਪਾਣੀ, ਕਵਲ ਨਾਭੀ ਨਾਭੀ ਕਵਲ ਆਪ ਉਲਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਏਕਾ ਦੇਣਾ ਸਾਚਾ ਵਰ, ਦਰ ਠਾਂਡੇ ਮੰਗ ਮੰਗਾਈਆ। ਸਤਿਗੁਰ ਸ਼ਬਦ ਕਹੇ ਪ੍ਰਭੂ ਜਨ ਭਗਤਾਂ ਸੇਵਾ ਲੇਖੇ ਲਾਉਣੀ, ਸੇਵਕ ਸੇਵਾ ਵਿੱਚ ਕਮਾਈਆ। ਸਤਿਗੁਰ ਸ਼ਬਦ ਕਹੇ ਪ੍ਰਭੂ ਜਨ ਭਗਤਾਂ ਸੇਵਾ ਲੇਖੇ ਲਾਉਣੀ, ਸੇਵਕ ਸੇਵਾ ਵਿੱਚ ਸਮਾਈਆ। ਸਭ ਦੀ ਮਨਸਾ ਪੂਰੀ ਕਰਨੀ ਮਨ ਭਾਉਣੀ।
ਜੋ ਭਾਵਨਾ ਤੇਰੇ ਅੱਗੇ ਰਖਾਈਆ। ਕਲਯੁਗ ਅੰਤ ਜੋ ਘੜੀ ਈਸਾ ਦੇ ਘੜਿਆਲ ਵਾਲੀ ਅੰਤਮ ਆਉਣੀ, ਕਲਾ ਕੇ ਆਪਣਾ ਰੂਪ ਬਦਲਾਈਆ। ਦੀਨ ਦੁਨੀ ਤੇਰੀ ਖੇਲ ਵਰਤਣੀ ਅਨਹੋਣੀ, ਦੀਨ ਦੁਨੀ ਤੇਰੀ ਖੇਲ ਵੇ ਵਰਤਣੀ ਅਣਹੋਣੀ, ਸਮਝ ਸਕੇ ਕੋਇ ਨ ਰਾਈਆ। ਤੇਰਾ ਹੁਕਮ ਸੰਦੇਸ਼ਾ ਫਿਰਨਾ ਪਵਨ ਪੌਣੀ, ਪਾਣੀ ਜਲ ਥਲ ਅਸਗਾਹ ਨੈਣ ਰਹੇ ਉਠਾਈਆ। ਬਿਨ ਤੇਰੀ ਕਿਰਪਾ ਤੇਰੀ ਸਾਰ ਕਿਸੇ ਨਾ ਪਾਉਣੀ, ਪਾਰ ਬ੍ਰਹਮ ਬ੍ਰਹਮ ਰੰਗ ਨਾ ਕੋਇ ਰੰਗਾਈਆ। ਮੇਰੇ ਸਾਹਿਬ ਕੰਤ ਭਗਵੰਤ ਸਭ ਦੀ ਕਰਨੀ ਕਰਤੇ ਤੇਰੇ ਕੋਲੋਂ ਬਖਸ਼ਾਉਣੀ। ਪਤਿਤ ਪੁਨੀਤ ਦੇਣੇ ਕਰਾਈਆ। HarSangat ਹਰ ਜਨ ਹਰ ਭਗਤ ਆਪਣੇ ਰੰਗ ਰੰਗਾਉਣੀ, ਰੰਗ ਮਜੀਠ ਦੇਣਾ ਚੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। nehaklank Narayan ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਾਮ ਸਿਤਾਰ ਬਿਨ ਸੁਰ ਤਾਲ ਵਜਾਉਣੀ, ਅਨਾਦ ਨਾਦੀ ਧੁਨ ਕਰਨੀ ਛਨਵਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।